ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਦਸ ਮਾਘ ਦੋ ਹਜ਼ਾਰ ਸਤਾਰਾਂ Bikarmi Gurdyal Singh de Ghar Cheema Kalan. ਗ੍ਰਹਿ ਮੰਦਰ ਹਰ ਸੁਹੰਜਣਾ, ਘਟ ਭੀਤਰ ਖੇਲ ਖਿਲਾਇਂਦਾ। ਦੀਪ ਜਗਾਏ ਜੋਤ ਨਿਰੰਜਣਾ, ਨਿਰਵੈਰ ਪੁਰਖ ਵੇਖ ਵਖਾਇਂਦਾ। ਆਦ ਜੁਗਾਦੀ ਦਰਦ ਦੁਖ ਭੈ ਭੰਜਣਾ, ਦੀਨਾ ਅਨਾਥਾਂ ਵੇਖ ਵਖਾਇਂਦਾ। ਗੁਰਮੁਖ ਵਿਰਲੇ ਨੇਤਰ ਪਾਏ ਨਾਮ ਅੰਜਣਾ, ਅਗਿਆਨ ਅੰਧੇਰ ਗਵਾਇਂਦਾ। ਚਰਨ ਧੂੜ ਕਰਾਏ ਸਾਚਾ ਮਜਨਾ, ਦੁਰਮਤ ਮੈਲ ਧਵਾਇਂਦਾ। ਦੋ ਜਹਾਨਾਂ ਬਣੇ ਸਾਚਾ ਸੱਜਣਾ, ਸਾਖ ਸੱਜਣ ਸੈਣ ਸਾਖ ਸੱਜਣ ਸੈਣ ਆਪਣਾ ਨਾਉ ਧਰਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਗ੍ਰਹਿ ਮੰਦਰ ਸੋਭਾ ਪਾਇਂਦਾ। ਗ੍ਰਹਿ ਮੰਦਰ ਸੋਭਾਵੰਤ ਹਰ ਸਤਿਗੁਰ ਪੁਰਖ ਸੁਹਾਇਆ। ਪੁਰਖ ਅਬਿਨਾਸ਼ੀ ਮਹਿਮਾ ਅਗਣਤ, ਵੇਦ ਕਤੇਬ ਭੇਵ ਨਾ ਰਾਇਆ। ਗੁਰਮੁਖ ਵਿਰਲਾ ਜਾਣੇ ਸੰਤ, ਗੁਰਮੁਖ ਵਿਰਲਾ ਜਾਣੇ ਸੰਤ। ਜਿਸ ਜਨ ਆਪਣੀ ਬੂਝ ਬੁਝਾਇਆ, ਮੇਲ ਮਿਲਾਵਾ ਨਾਰੀ ਕੰਤ। ਘਰ ਸੁਹੰਜਣੀ ਸੇਜ ਹੰਢਾਇਆ, ਝੋਲੀ ਚਾੜੇ ਰੰਗ ਬਸੰਤ। ਰੰਗ ਮਜੀਠੀ ਉਤਰ ਕਦੇ ਨਾ ਜਾਇਆ। ਗੜ ਤੋੜੇ ਹਉਮੈ ਹੰਗਤ, ਮਾਇਆ ਮਮਤਾ ਮੋਹ ਮਿਟਾਇਆ। ਆਸਾ ਮਨਸਾ ਪੂਰੀ ਕਰੇ ਜੋ ਜਨ ਆਇਆ ਮੰਗਤ। ਤ੍ਰਿਸ਼ਨਾ ਤ੍ਰਿਖਾ ਰਹੇ ਨਾ ਰਾਇਆ। ਮੇਲ ਮਿਲਾਵਾ ਸਾਚੀ ਸੰਗਤ, ਸਗਲਾ ਸੰਗ ਆਪ ਹੋ ਜਾਇਆ। ਨਾਤਾ ਤੋੜੇ ਭੁੱਖੇ ਨੰਗਤ, ਗੁਰੂ ਗ੍ਰੰਥ ਵਿੱਚ ਗਵਾਹ ਰਖਾਇਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਵੇਖਣ ਹਾਰਾ ਸਾਚਾ ਘਰ ਗ੍ਰਹਿ ਮੰਦਰ ਵੇਖ ਵਖਾਇਆ। ਗ੍ਰਹਿ ਮੰਦਰ ਹਰ ਪ੍ਰਕਾਸ਼, ਗ੍ਰਹਿ ਮੰਦਰ ਹਰ ਪ੍ਰਕਾਸ਼, ਜੋਤੀ ਜੋਤ ਨੂਰ ਉਜਿਆਰਿਆ। ਜਨ ਭਗਤਾਂ ਦੇਵੇ ਸਾਚੀ ਰਾਸ, ਨਾਮ ਧਨ ਅਪਰ ਅਪਾਰਾ। ਗ੍ਰਹਿ ਮੰਦਰ ਹਰ ਪ੍ਰਕਾਸ਼, ਜੋਤੀ ਜੋਤ ਨੂਰ ਉਜਿਆਰਾ। ਜਨ ਭਗਤਾਂ ਦੇਵੇ ਸਾਚੀ ਰਾਸ, ਨਾਮ ਧਨ ਅਪਰ ਅਪਾਰਾ। ਸਦਾ ਸੁਹੇਲਾ ਵਸੇ ਪਾਸ, ਵਿਛੜ ਕਦੇ ਨਾ ਜਾਏ ਵਿੱਚ ਸੰਸਾਰਾ। ਪੂਰਨ ਪੂਰੀ ਕਰੇ ਆਸ, ਪੁਰਖ ਅਬਿਨਾਸ਼ਾ ਅਕਲ ਕਲ ਧਾਰਾ। ਲੇਖਾ ਜਾਣੇ ਪ੍ਰਿਥਮੀ ਆਕਾਸ਼, ਗਗਨ ਮੰਡਲ ਦਏ ਸਹਾਰਾ। ਨਿਜ ਘਰ ਆਤਮ ਨਿਜ ਗ੍ਰਹਿ ਮੰਦਰ ਕਰ ਕਰ ਵਾਸ, ਨਾਤਾ ਤੋੜੇ ਜਗਤ ਵਿਕਾਰਾ। ਅੰਤਮ ਅੰਤ ਕਰੇ ਬੰਦ ਖੁਲਾਸ, ਲੱਖ ਚੁਰਾਸੀ ਉਤਰੇ ਪਾਰਾ।
ਲੇਖਾ ਲੱਗੇ ਦਸ ਦਸ ਮਾਸ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਵੇਖਣ ਹਾਰਾ ਜਗਤ ਦੁਆਰਾ। ਜਗਤ ਦੁਆਰਾ ਜਗਤ ਮੰਦਰ, ਜੁਗ ਜੁਗ ਵੇਸ ਵਟਾਇਆ। ਗੁਰ ਸਤਿਗੁਰ ਵੇਖੇ ਗੁਰਮੁਖ ਕਾਇਆ ਡੂੰਘੀ ਕੰਦਰ, ਸੱਚ ਮੁਨਾਰਾ ਇੱਕ ਵਡਿਆਇਆ। ਆਪੇ ਤੋੜੇ ਲੱਗਾ ਜੰਦਰ, ਆਪਣਾ ਪਰਦਾ ਆਪ ਉਠਾਇਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਘਰ ਮੰਦਰ ਦਏ ਸੁਹਾਇਆ। ਘਰ ਮੰਦਰ ਇੱਕ ਜਣਾਇਆ, ਹਰ ਸਤਿਗੁਰ ਸੱਜਣ ਮੀਤ। ਕਾਇਆ ਕੋਠੜੀ ਇੱਕ ਬਣਾਇਆ, ਘਰ ਘਰ ਵਿੱਚ ਰੱਖੇ ਆਪ ਅਣਡੀਠ। ਨੌ ਦੁਆਰੇ ਆਪ ਖੁਲਾਇਆ, ਆਪੇ ਵੇਖੇ ਬੈਠ ਅਤੀਤ। ਆਪਣਾ ਮਾਰਗ ਆਪ ਚਲਾਇਆ, ਸੁਖਮਨ ਟੇਢੀ ਰੱਖੀ ਰੀਤ। ਈੜਾ ਪਿੰਗਲ ਦਰ ਦਰਬਾਨ ਰਖਾਇਆ, ਅੱਠੇ ਪਹਿਰ ਚੇਤਨ ਚੀਤ। ਗੁਰਮੁਖ ਵਿਰਲਾ ਆਪਣੇ ਸੰਗ ਰਲਾਇਆ, ਗੁਰਮੁਖ ਵਿਰਲਾ ਆਪਣੇ ਸੰਗ ਰਲ ਰਖਾਇਆ, ਆਪੇ ਕਰੇ ਪਤਤ ਪੁਨੀਤ। ਸਾਚੀ ਡੋਰੀ ਸ਼ਬਦ ਬਣਾਇਆ, ਆਪ ਸੁਣਾਏ ਸੁਹਾਗੀ ਗੀਤ। ਸਾਚੀ ਪੌੜੀ ਆਪ ਚੜਾਇਆ, ਸਤਿਗੁਰ ਸੱਜਣ ਬਣ ਬਣ ਮੀਤ। ਸਰ ਸਰੋਵਰ ਆਪ ਨਹਾਇਆ, ਲੇਖਾ ਚੁਕਾਏ ਹਸਤ ਕੀਟ। ਅਨਹਦ ਸ਼ਬਦ ਆਪ ਸੁਣਾਇਆ, ਧੁਨ ਅਨਾਦੀ ਏਕਾ ਗੀਤ। ਘਰ ਮੰਦਰ ਦਏ ਵਡਿਆਇਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪੇ ਵੇਖਣ ਹਾਰਾ। ਗੁਰ ਦਰ ਮੰਦਰ ਦੇਹੁਰਾ ਮਠ ਮਸੀਤ। ਘਰ ਮੰਦਰ ਸ਼ਬਦ ਧੁਨਕਾਰ, ਅਨਹਦ ਵੱਜੇ ਵਧਾਈਆ। ਘਰ ਮੰਦਰ ਸ਼ਬਦ ਧੁਨਕਾਰ, ਅਨਹਦ ਵੱਜੇ ਵਧਾਈਆ। ਘਰ ਸਖੀਆਂ ਮੰਗਲਾਚਾਰ, ਘਰ ਸਖੀਆਂ ਮੰਗਲਚਾਰ, ਘਰ ਹੋਏ ਸਦਾ ਰੁਸ਼ਨਾਈਆ। ਘਰ ਵਸੇ ਬੰਕ ਦਵਾਰ, ਆਤਮ ਸੇਜਾ ਸੱਚ ਸੁਹਾਈਆ। ਘਰ ਮੇਲਾ ਕੰਤ ਪਤਾਰ, ਨਰ ਨਰਾਇਣ ਵੱਡੀ ਵਡਿਆਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਵੇਖਣ ਹਾਰਾ ਸਾਚਾ ਘਰ, ਕਾਇਆ ਕੰਚਨ ਫੋਲ ਫੁਲਾਈਆ। ਕਾਇਆ ਕੰਚਨ ਸਾਚਾ ਗੜ੍ਹ, ਕਾਇਆ ਕੰਚਨ ਸਾਚਾ ਗੜ੍ਹ, ਸਤਿ ਪੁਰਖ ਨਿਰੰਜਣ ਆਪ ਬਣਾਇਆ। ਗੁਰਮੁਖਾਂ ਅੰਦਰ ਵੇਖੇ ਚੜ੍ਹ, ਦੂਸਰ ਦਿਸ ਕਦੇ ਨਾ ਆਇਆ। ਨਾ ਕੋਈ ਸੀਸ ਨਾ ਕੋਈ ਧੜ, ਰੂਪ ਰੰਗ ਰੇਖ ਨਾ ਕੋਇ ਬਣਾਇਆ। ਆਪ ਫੜਾਏ ਆਪਣਾ ਲੜ, ਸ਼ਬਦ ਸ਼ਬਦੀ ਮੇਲ ਮਿਲਾਇਆ।
ਆਪਣੀ ਵਿੱਦਿਆ ਆਪੇ ਪੜ੍ਹ ਗੁਰਮੁਖ ਨਾਦ ਲਏ ਪੜ੍ਹਾਇਆ, ਦਰਸ ਦਿਖਾਏ ਅੱਗੇ ਖੜ੍ਹ ਘਰ ਮੰਦਰ ਹੋਏ ਸਹਾਇਆ। ਗੁਰਸਿੱਖਾਂ ਆਪ ਲਗਾਏ ਲੋਕ ਮਾਤ ਜੜ੍ਹ, ਪਤ ਡਾਲੀ ਆਪ ਮਹਿਕਾਇਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਹਰਜਨ ਦੇਵੇ ਸਾਚਾ ਵਰ, ਏਕਾ ਮੰਦਰ ਏਕਾ ਘਰ ਏਕਾ ਗ੍ਰਹਿ ਵਿਖਾਇਆ। ਸਾਚਾ ਮੰਦਰ ਹਰ ਚਰਨ ਦੁਆਰ, ਗੁਰ ਸ਼ਬਦੀ ਸ਼ਬਦ ਜਣਾਇਂਦਾ। ਹਰ ਬਿਨ ਅਵਰ ਨ ਕੋਇ ਉਤਰੇ ਪਾਰ, ਆਦਿ ਜੁਗਾਦਿ ਖੇਲ ਖਿਲਾਇਂਦਾ। ਜੁਗਾ ਜੁਗੰਤਰ ਪਾਵੇ ਸਾਰ, ਭਗਤ ਭਗਵੰਤ ਮੇਲ ਮਿਲਾਇਂਦਾ। ਸੰਤ ਵੇਖੇ ਸੁਤ ਦੁਲਾਰ, ਪਿਤਾ ਪੂਤ ਖੇਲ ਖਿਲਾਇਂਦਾ। ਗੁਰਮੁਖ ਗੁਰ ਗੁਰ ਲਏ ਉਬਾਰ, ਗੁਰ ਗਿਆਨ ਇਕ ਦ੍ਰਿੜਾਇਂਦਾ। ਗੁਰਸਿੱਖ ਬਣਾਏ ਸਾਚੇ ਲਾਲ, ਲਾਲ ਅਨਮੁੱਲੜੇ ਆਪਣੇ ਹੱਟ ਵਿਕਾਇਂਦਾ। ਲੋਕ ਮਾਤ ਲੋਕ ਮਾਤ ਬਣ ਦਲਾਲ, ਜਗਤ ਜੁਗਤ ਆਪ ਵਿਖਾਇਂਦਾ। ਨਾਤਾ ਤੋੜੇ ਸ਼ਾਹ ਕੰਗਾਲ, ਸ਼ਹਿਨਸ਼ਾਹ ਆਪਣਾ ਰੂਪ ਦਰਸਾਇਂਦਾ। ਨੇੜ ਨਾ ਆਏ ਨੇੜ ਨਾ ਆਏ ਕਾਲ ਮਹਾਕਾਲ, ਜਿਸ ਸਿਰ ਆਪਣਾ ਹੱਥ ਟਿਕਾਇਂਦਾ। ਆਪ ਬਹਾਏ ਸੱਚਖੰਡ ਸੱਚੀ ਧਰਮਸਾਲ, ਦੂਜਾ ਘਰ ਨਾ ਕੋਇ ਵਿਖਾਇਂਦਾ। ਸਦਾ ਸੁਹੇਲਾ ਚੱਲੇ ਨਾਲ ਨਾਲ, ਸਿਰ ਸਮਰੱਥ ਹੱਥ ਟਿਕਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਵਸਣ ਹਾਰਾ ਸਾਚੇ ਘਰ ਗ੍ਰਹਿ ਮੰਦਰ ਸੋਭਾ ਪਾਇਂਦਾ। ਗ੍ਰਹਿ ਮੰਦਰ ਹਰਜੂ ਵਸਿਆ, ਕਿਰਪਾ ਨਿਧ ਗੁਣ ਨਿਧਾਨ। ਕਰੇ ਪ੍ਰਕਾਸ਼ ਕੋਟਨ ਰਵ ਸਸਿਆ, ਜੋਤੀ ਨੂਰ ਨੂਰ ਮਹਾਨ। ਗੁਰਮੁਖਾਂ ਹਿਰਦੇ ਅੰਦਰ ਆਪੇ ਵਸਿਆ, ਆਪੇ ਦੇਵੇ ਧੁਰ ਫਰਮਾਨ। ਮੇਟੇ ਰੈਣ ਅੰਧੇਰੀ ਮੱਸਿਆ, ਨਾਤਾ ਤੁੱਟੇ ਪੰਜ ਸ਼ੈਤਾਨ। ਤੀਰ ਨਿਰਾਲਾ ਏਕਾ ਕੱਸਿਆ, ਸ਼ਬਦ ਅਗੰਮੀ ਮਾਰੇ ਬਾਣ। ਮਨ ਹੰਕਾਰੀ ਆਤਮ ਢੱਠਿਆ, ਨਾ ਕੋਈ ਦਿਸੇ ਹੋਰ ਨਿਸ਼ਾਨ। ਨਾਤਾ ਤੁੱਟੇ ਤੀਰਥ ਅਠਸਠਿਆ, ਜੋ ਜਨ ਗੁਰ ਚਰਨ ਧੂੜੀ ਕਰੇ ਅਸ਼ਨਾਨ। ਭਾਗ ਲੱਗੇ ਕਾਇਆ ਮਟਿਆ, ਮਿਲੇ ਮੇਲ ਸ੍ਰੀ ਭਗਵਾਨ। ਸਤਿਗੁਰ ਪੂਰਾ ਜਨਮ ਜਨਮ ਦਾ ਪੂਰਾ ਕਰੇ ਘਾਟਿਆ, ਦੇਵਨ ਹਾਰਾ ਜੀਆ ਦਾਨ। ਗੁਰਮੁਖ ਗੁਰਸਿੱਖ ਗੁਰ ਗੁਰ ਸੋਵੇ ਆਤਮ ਸੇਜਾ ਸਾਚੀ ਖਾਟਿਆ। ਘਰ ਵਸਦਾ ਰਹੇ ਮਕਾਨ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਸਦਾ ਸੁਹੇਲਾ ਇੱਕ ਅਕੇਲਾ ਹੋਇਆ ਰਹੇ ਨਿਗਾਹਬਾਨ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।